ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਤਾਂ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ, ਤੇ ਫੇਸਬੁੱਕ ਵਾਲੇ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਤਾਂ ਜਲਦੀ ਤੋਂ ਜਲਦੀ ਫੋਲੋ ਕਰ ਲਓ ਜੀ, ਕਿਉਂਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦੇ ਤੁਹਾਨੂੰ ਰਿਸ਼ਤੇ ਚਾਹੀਦੇ ਆ, ਉਸ ਤਰ੍ਹਾਂ ਦੇ ਰਿਸ਼ਤੇ ਮਿਲ ਸਕਣ ਜੀ, ਹਨਾ। ਕਿਉਂਕਿ ਆਪਣੇ ਕੋਲੇ ਡਾਟੇ ਬਹੁਤ ਹੀ ਜ਼ਿਆਦਾ ਇਕੱਠੇ ਹੋ ਜਾਂਦੇ ਆ ਹੋ ਜਾਂਦੇ ਆ ਜੀ, ਤੇ ਉਹਨਾਂ ਵਿੱਚੋਂ ਇਹ ਆ ਕਿ ਜਲਦੀ ਤੋਂ ਜਲਦੀ ਆਪਾਂ ਨੂੰ ਰਿਸ਼ਤੇ ਆਪਣੇ ਸਿਰੇ ਚੜ੍ਹ ਜਾਣ ਜੀ। ਤੇ ਹਾਂਜੀ, ਅੱਜ ਦੇ ਡਾਟਿਆਂ ਦੀ ਗੱਲ ਕਰਦੇ ਹਾਂ ਜੀ। ਅੱਜ ਦੇ ਡਾਟੇ ਹੈਗੇ ਆ ਜੀ, ਇੱਕ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਆਇਆ ਹੈ ਜੀ, ਜਿਹਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ। ਡੇਟ ਆਫ ਬਰਥ ਹੈਗਾ ਉੱਨੀ ਸੌ ਸਤਾਨਵੇਂ ਦਾ ਜੀ, ਤੇ ਹਾਈਟ ਹੈਗੀ ਆ ਪੰਜ ਚਾਰ ਜੀ। ਕੁੜੀ ਦਾ ਰੰਗ ਸਾਂਵਲਾ ਹੈ ਜੀ। ਏਰੀਆ ਉਹਨਾਂ ਦਾ ਮੋਗਾ ਹੈਗਾ ਹੈ ਜੀ। ਚਾਰ ਸਾਲ ਦੀ ਡਿਗਰੀ ਹੈ ਬੀਐਸ ਨਰਸਿੰਗ ਦੀ ਉਹਨਾਂ ਦੀ, ਤੇ ਉਹਨਾਂ ਨੇ ਉਹ ਪ੍ਰੋਫੈਸਰ ਲੱਗੀ ਹੋਈ ਹੈ ਜੀ, ਕਾਲਜ ਦੇ ਵਿੱਚ ਪ੍ਰੋਫੈਸਰ ਹੈ। ਤੇ ਜੇ ਕਿਸੇ ਨੂੰ ਇਸ ਰਿਸ਼ਤੇ ਦੀ ਨੀਡ ਹੋਵੇ ਤਾਂ ਜਲਦੀ ਤੋਂ ਜਲਦੀ ਕੰਟੈਕਟ ਕਰਿਓ ਜੀ। ਪਹਿਲ ਉਹਨਾਂ ਨੇ ਦੇਣੀ ਹੈ ਸਰਕਾਰੀ ਜੋਬ ਵਾਲਾ ਮੁੰਡਾ ਹੋਵੇ, ਚਾਹੇ ਸਰਕਾਰੀ ਜੋਬ ਵਾਲੇ ਨੂੰ ਉਹਨਾਂ ਦੀ ਪਹਿਲ ਹੈ। ਜੇ ਨਹੀਂ ਸਰਕਾਰੀ ਜੋਬ ਵਾਲਾ ਮਿਲਦਾ ਤਾਂ ਪ੍ਰਾਈਵੇਟ ਜੋਬ ਵਾਲਿਆਂ ਨੂੰ ਨਹੀਂ ਕਰਨਾ ਹੈਗਾ ਜੀ ਉਹਨਾਂ ਨੇ, ਜਾਂ ਕੋਈ ਬਾਹਰਲਾ ਫੋਰਨ ਦਾ ਹੋਵੇ, ਜਿੱਦਾਂ Canada, Australia, New Zealand, P R ਮੁੰਡਾ ਹੋਵੇ ਜੀ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਚਲਦੇ ਚਲਦੇ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਕਿ ਤੁਸੀਂ ਡਾਟਾ ਪਾਇਆ ਜਾਂ ਕਿਹਨਾਂ ਨੇ ਡਾਟਾ ਪਾਇਆ ਹੈ ਜੀ, ਹਨਾ। ਤੇ ਹਾਂਜੀ, ਬਾਕੀ ਦੂਸਰਾ ਡਾਟਾ ਜੋ ਹੈਗਾ ਜੀ, ਉਹ ਵੀ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ। ਦੂਸਰਾ ਡਾਟਾ ਜੋ ਹੈਗਾ ਜੀ, ਉਹ ਵੀ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ, ਤੇ ਕੁੜੀ ਨੇ ਬੀ ਸੀ ਏ ਕੀਤੀ ਹੋਈ ਹੈ ਜੀ। ਕੁਆਲੀਫਿਕੇਸ਼ਨ ਉਹਦੀ ਬੀ ਸੀ ਏ ਹੈ ਜੀ। ਡੇਟ ਆਫ ਬਰਥ ਹੈਗਾ ਉੱਨੀ ਸੌ ਅਠਾਨਵੇਂ ਦਾ ਜੀ। ਹਾਈਟ ਹੈਗੀ ਹੈ ਪੰਜ ਪੰਜ। ਉਹਦਾ ਵੀ ਕੁੜੀ ਦਾ ਰੰਗ ਸਾਂਵਲਾ ਹੈ, ਵੈਸੇ ਸੋਹਣੀ ਹੈ ਜੀ ਕੁੜੀ, ਹੈ ਨਾ। ਪਰਿਵਾਰ ਬਹੁਤ ਵਧੀਆ ਹੈ ਜੀ, ਤੇ ਉਹਨਾਂ ਨੂੰ ਕ੍ਰਿਸਚਨ ਮੁੰਡਾ ਚਾਹੀਦਾ ਹੈ ਜੀ। ਆਪਣੇ ਕੋਲੇ ਕੋਈ ਕ੍ਰਿਸਚਨ ਮੁੰਡਾ ਹੋਵੇ, ਜਿਨ੍ਹਾਂ ਨੂੰ ਕੋਈ ਕ੍ਰਿਸਚਨ ਕੁੜੀ ਹੀ ਚਾਹੀਦੀ ਹੋਵੇ, ਜੋਬ ਵਾਲਾ ਹੋਵੇ ਜੀ, ਤਾਂ ਜਲਦੀ ਤੋਂ ਜਲਦੀ ਕੰਟੈਕਟ ਕਰਿਓ। ਬਾਕੀ ਜੀ ਉਹ ਇਹ ਕੁੜੀ ਵਾਲਿਆਂ ਨੂੰ ਇਹ ਨਹੀਂ ਹੈਗਾ ਕਿ ਮੁੰਡਾ ਕ੍ਰਿਸਚਨ ਹੀ ਹੋਵੇ ਜੀ, ਹਨਾ। ਤੇ ਕੁੜੀ ਵਾਲਿਆਂ ਨੂੰ ਇੱਦਾਂ ਨਹੀਂ ਹੈਗਾ ਜੀ, ਹਨਾ, ਕਿ ਮੁੰਡਾ ਕ੍ਰਿਸਚਨ ਹੀ ਹੋਵੇ। ਉਹਨਾਂ ਨੂੰ ਇਹ ਹੈ ਕਿ ਮੁੰਡਾ ਕੋਈ ਵੀ ਹੋਏਗਾ, ਹਨਾ, ਜਿਵੇਂ ਕਿ ਕਾਸਟ ਮਜ਼੍ਹਬੀ ਸਿੱਖ ਪਰਿਵਾਰ ਤੋਂ ਹੀ ਹੋਵੇ, ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ। ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਜਾਂ ਮਾਤਾ ਨੂੰ ਮੰਨਣ ਵਾਲੇ ਵੀ ਹੋਣਗੇ, ਤਾਂ ਉਹ ਕਹਿੰਦੇ ਕਿ ਕੁੜੀ ਇਹ ਆ ਕਿ ਉਹਨਾਂ ਦੇ ਰਾਹ 'ਤੇ ਹੀ ਚੱਲੇਗੀ। ਇਹ ਨਹੀਂ ਹੋਏਗਾ ਕਿ ਕੁੜੀ ਆਪਣੀ ਮਰਜ਼ੀ ਕਰੇਗੀ ਕਿ ਮੈਂ, ਹਨਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਸੀ ਜਾਂ ਮੈਂ, ਸੌਰੀ ਜੀ, ਮੈਂ ਮਤਲਬ ਕ੍ਰਿਸਚਨ ਸੀਗੀ ਤੇ ਮੈਂ ਇੱਧਰ ਨਹੀਂ ਜਾਣਾ ਹੈਗਾ ਗਾ। ਉਹ ਜੋ ਉਹਨਾਂ ਦੇ ਸਹੁਰਿਆਂ ਵੱਲ ਚੱਲੇਗਾ ਤੇ ਇਹ ਉਹੀ ਮੰਨੇਗੀ ਜੀ, ਹਨਾ। ਤੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਏਗੀ ਜੀ ਜੇ ਕੋਈ ਮੁੰਡਾ ਹੋਵੇ। ਤੇ ਸਰਕਾਰੀ ਜੋਬ ਵਾਲਿਆਂ ਨੂੰ ਇਹਨਾਂ ਨੇ ਵੀ ਪਹਿਲ ਦਿੱਤੀ ਹੋਈ ਹੈ ਜੀ ਪਹਿਲਾਂ, ਤੇ ਪਲੀਜ਼ ਇਹਨਾਂ ਵਾਸਤੇ ਵੀ ਜ਼ਰੂਰ ਕੰਟੈਕਟ ਕਰਿਓ ਜੀ, ਤੇ ਵੀਡੀਓ ਨੂੰ ਨਾ ਸ਼ੇਅਰ ਕਰ ਦਿਆ ਕਰੋ ਜੀ। ਇਹਨਾਂ ਕੁੜੀਆਂ ਦੇ ਡਾਟੇ ਮੇਰੇ ਕੋਲ ਹਜੇ ਤੱਕ ਪੈਂਡਿੰਗ ਹੀ ਪਏ ਆ, ਇਹਨਾਂ ਨੂੰ ਹਜੇ ਤੱਕ ਉੱਦਾਂ ਦਾ ਰਿਸ਼ਤਾ ਨਹੀਂ ਮਿਲ ਰਿਹਾ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਹੈ ਜੀ। ਤੇ ਪਲੀਜ਼ ਤੁਹਾਡੇ ਹੱਥ ਜੋੜ ਕੇ ਮੇਰੇ ਅੱਗੇ ਇਹੀ ਬੇਨਤੀ ਹੈ ਕਿ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜੋ ਆਪਣੇ ਕੋਲੇ ਤੀਸਰਾ ਡਾਟਾ ਹੈਗਾ ਹੈ ਜੀ, ਤੀਸਰਾ ਡਾਟਾ ਹੈਗਾ ਹੈ ਜੀ, ਉਹ ਵੀ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ। ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਡੇਟ ਆਫ ਬਰਥ ਹੈਗਾ ਉੱਨੀ ਸੌ ਨੱਬੇ, ਹਾਈਟ ਹੈਗੀ ਹੈ ਜੀ ਪੰਜ ਸੱਤ, ਕੁੜੀ ਸਮਾਰਟ ਹੈ, ਗੁੱਡ ਲੁਕਿੰਗ ਹੈ ਜੀ, ਰੰਗ ਪੂਰਾ ਫੇਅਰ ਹੈ ਜੀ। ਤੇ ਕੁੜੀ ਨੇ ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ, ਕੁਆਲੀਫਿਕੇਸ਼ਨ ਉਹਦੀ ਬੀ ਏ ਆ, ਬੀ ਏ ਕੀਤੀ ਹੋਈ ਹੈ ਜੀ, ਤੇ ਨਾਲ ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ, ਨਾਲ ਨੈਨੀ ਦਾ ਕੋਰਸ ਵੀ ਕੀਤਾ ਹੋਇਆ ਹੈ ਜੀ ਕੁੜੀ ਨੇ। ਤੇ ਉਹਨਾਂ ਨੂੰ ਵੀ ਇਹ ਹੈ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਪੀਆਰ ਮੁੰਡਾ ਹੋਵੇ, ਬਟ ਇਹ ਹੈ ਕਿ ਕੁੜੀ ਡਾਈਵੋਰਸ ਹੋਇਆ ਵਿਆ ਜੀ, ਕੁੜੀ ਦੇ ਕੋਲੇ ਦਸ ਸਾਲ ਦਾ ਬੇਬੀ ਹੈ, ਮੁੰਡਾ ਹੈ ਜੀ ਦਸ ਸਾਲ ਦਾ। ਕਾਸਟ ਇਹਨਾਂ ਦੀ ਜੀ ਮਜ਼੍ਹਬੀ ਸਿੱਖ ਹੈ ਜੀ। ਤੇ ਇਹਨਾਂ ਦੇ ਇਹੀ ਹੈ ਜੀ, ਇਹ ਕੁੜੀ ਦੀ ਡਿਮਾਂਡ ਇਹੀ ਹੈ ਕਿ ਚਲੋ ਮੁੰਡਾ ਪੀਆਰ ਵੀ ਹੋਵੇਗਾ ਜੀ, ਉਹਦਾ divorce ਹੋਇਆ ਹੋਏਗਾ, ਇੱਕ ਬੇਬੀ ਵੀ ਹੋਏਗਾ ਤਾਂ ਉਹ ਐਕਸੈਪਟ ਕਰ ਲੈਣਗੇ। ਨਾਲ ਇਹ ਹੈ ਕਿ ਉਹਨਾਂ ਨੂੰ ਕੁੜੀ ਦਾ ਬੇਬੀ ਵੀ ਐਕਸੈਪਟ ਕਰਨਾ ਪਏਗਾ, ਹੈ ਨਾ। ਬਹੁਤ ਇੱਦਾਂ ਦੇ ਘਰ ਹੁੰਦੇ ਆ ਜਿਨ੍ਹਾਂ ਨੂੰ ਚਲੋ ਵਧੀਆ ਜੀਵਨ ਸਾਥੀ ਦੀ ਜ਼ਰੂਰਤ ਹੁੰਦੀ ਹੈ। ਕੁੜੀ ਪੜ੍ਹੀ ਲਿਖੀ ਹੈ, ਸੋਹਣੀ ਹੈ, ਸਮਾਰਟ ਹੈ ਜੀ, ਤੇ ਨੈਨੀ ਦਾ ਵੀ ਕੀਤਾ ਹੋਇਆ ਵਾ ਕੁੜੀ ਨੇ, ਹੈ ਨਾ। ਬਾਕੀ ਜੀ ਬਹੁਤ ਵਧੀਆ ਫੈਮਿਲੀ ਹੈ, ਫੈਮਿਲੀ ਦੀ ਪੂਰੀ ਗਰੰਟੀ ਹੋਏਗੀ ਜੀ। ਤੇ ਪਲੀਜ਼ ਤੁਸੀਂ ਇਸ ਰਿਸ਼ਤੇ ਬਾਰੇ ਵੀ ਜ਼ਰੂਰ ਧਿਆਨ ਦਿਓ, ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਨੂੰ ਇਹਨਾਂ ਤਿੰਨਾਂ ਕੁੜੀਆਂ ਵਾਸਤੇ ਵਧੀਆ ਤੋਂ ਵਧੀਆ ਯੋਗ ਵਰ ਮਿਲ ਸਕਣ ਜੀ, ਹੈ ਨਾ। ਤੇ ਜੋ ਆਪਣੇ ਕੋਲੇ ਖੱਤਰੀ ਪਰਿਵਾਰ ਹੋ ਗਏ, ਜਿਵੇਂ ਜੱਟ ਪਰਿਵਾਰ ਹੋ ਗਏ ਜੀ, ਹੈ ਨਾ, ਇੱਦਾਂ ਦੇ ਡਾਟੇ ਵੀ ਇਕੱਠੇ ਹੋ ਚੁੱਕੇ ਨੇ। ਤੁਹਾਨੂੰ ਮੈਂ ਜੱਟ ਸਿੱਖ ਪਰਿਵਾਰ ਦੀ ਕੁੜੀਆਂ ਦੇ ਡਾਟੇ ਪਿਛਲੀਆਂ ਵੀਡੀਓ ਦੇ ਵਿੱਚ ਬੋਲੇ ਸੀ, ਉਹਨਾਂ ਦੇ ਹਜੇ ਰਿਸ਼ਤੇ ਨਹੀਂ ਹੋਏ ਹੈਗੇ ਜੀ, ਹੈ ਨਾ। ਉਹਨਾਂ ਨੂੰ ਵਧੀਆ ਮੁੰਡੇ ਚਾਹੀਦੇ ਆ। ਤੇ ਪਲੀਜ਼ ਜੱਟ ਸਿੱਖ ਪਰਿਵਾਰ ਹੋ ਗਏ, ਖੱਤਰੀ ਪਰਿਵਾਰ ਹੋ ਗਏ ਜੀ, ਮੋਗੇ ਦੇ ਨੀਅਰ ਨੀਅਰ ਜਾਂ ਮੋਗੇ ਦੇ ਵਿੱਚ ਵਾਲੇ ਹੀ ਹੋਣ, ਖੱਤਰੀ ਪਰਿਵਾਰ ਸਰਕਾਰੀ ਜੋਬ ਵਾਲੇ ਮੁੰਡੇ ਜ਼ਰੂਰ ਕੰਟੈਕਟ ਕਰਿਓ ਜੀ, ਕਿਉਂਕਿ ਕੁੜੀ ਦਾ ਡੇਟ ਆਫ ਬਰਥ ਦੋ ਹਜ਼ਾਰ ਇੱਕ ਦਾ ਹੈ ਜੀ ਤੇ ਇੱਕ ਦਾ ਹੈਗਾ ਉੱਨੀ ਸੌ ਛਿਆਨਵੇਂ ਦਾ ਜੀ। ਖੱਤਰੀ ਪਰਿਵਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰੀ ਜੋਬ ਵਾਲੇ ਹੋਣ, ਜੇ ਪ੍ਰਾਈਵੇਟ ਜੋਬ ਵੀ ਹੈਗੀ ਹੈ ਤਾਂ ਵਧੀਆ ਜੋਬ ਹੋਵੇ ਜੀ, ਮੁੰਡੇ ਵਧੀਆ ਵੈਲ ਸੈਟਲ ਹੋਣ, ਵਧੀਆ ਘਰੋਂ ਹੋਣ ਜੀ, ਹੈ ਨਾ। ਤੇ ਪਲੀਜ਼ ਜ਼ਰੂਰ ਕੰਟੈਕਟ ਕਰਿਓ, ਆਪਣਾ ਫੁੱਲ ਬਾਇਓ ਡਾਟਾ ਜ਼ਰੂਰ ਮੈਨੂੰ ਦੱਸ ਦਿਆ ਕਰੋ ਜੀ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਨੰਬਰ, ਕੰਟੈਕਟ ਨੰਬਰ ਦੇਵਾਂਗੀ, ਹੋ ਸਕਦਾ ਸਕਰੀਨ ਦੇ ਉੱਪਰ ਵੀ ਮੈਂ ਮੈਂਸ਼ਨ ਕਰ ਦੇਵਾਂਗੀ ਜੀ ਨੰਬਰ, ਤੇ ਤੁਸੀਂ ਉਹਦੇ 'ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਜੋ ਵੀ ਕੁੜੀਆਂ ਦੇ ਬਾਇਓ ਡਾਟਾ ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, ਹੈ ਨਾ, ਉਹ ਵੀ ਤੁਹਾਨੂੰ ਦੱਸੇ ਜਾਣਗੇ ਸਾਰੇ ਹੀ। ਤੁਸੀਂ ਉਸ ਨੰਬਰ 'ਤੇ ਆਪਣਾ ਫੁੱਲ ਬਾਇਓ ਡਾਟਾ ਤੇ ਨਾਲ ਤੁਸੀਂ ਸਬਸਕ੍ਰਾਈਬ ਕੀਤਾ ਹੈ ਜਾਂ ਨਹੀਂ ਕੀਤਾ, ਇਹਦਾ ਸਕਰੀਨਸ਼ਾਟ ਮੈਨੂੰ ਜ਼ਰੂਰ ਤੁਸੀਂ ਪਾ ਦਿਆ ਕਰੋ ਜੀ, ਕਿਉਂਕਿ ਮੈਨੂੰ ਫਿਰ ਇਹ ਪਤਾ ਚੱਲ ਜਾਏਗਾ ਕਿ ਤੁਸੀਂ ਫੇਸਬੁੱਕ ਤੋਂ ਫੋਲੋ ਕਰਕੇ ਮੇਰੇ ਨਾਲ ਜੁੜੇ ਹੋ ਜਾਂ ਇੰਸਟਾਗ੍ਰਾਮ ਤੋਂ ਫੋਲੋ ਕਰਕੇ ਮੇਰੇ ਨਾਲ ਜੁੜੇ ਹੋ ਜਾਂ ਤੁਸੀਂ YouTube ਤੋਂ ਮੇਰੇ ਨਾਲ ਜੁੜੇ ਹੋ ਜੀ, ਹੈ ਨਾ, ਕਿਉਂਕਿ ਇੱਥੇ ਸਾਰੇ ਥਾਵਾਂ 'ਤੇ ਹੀ ਆਪਣਾ ਚੈਨਲ ਚੱਲ ਰਿਹਾ ਹੈ ਜੀ। ਤੇ ਬਾਕੀ ਜੀ ਫੇਕ ਅਕਾਊਂਟਾਂ ਤੋਂ ਬਚੋ, ਕਿਉਂਕਿ ਮੇਰੇ ਨਾਮ 'ਤੇ ਬਹੁਤ ਇੱਦਾਂ ਦੇ ਆ, ਹੈ ਨਾ, ਜੋ ਕਿ ਫੇਕ ਅਕਾਊਂਟ ਬਣਵਾ ਕੇ ਤੇ ਪੈਸੇ ਪਵਾ ਰਹੇ ਆ। ਸੋ ਪਲੀਜ਼ ਇਸ ਕਰਕੇ ਮੈਂ ਤੁਹਾਨੂੰ ਕਿਹਾ ਕਿ ਮੇਰਾ ਜੋ ਵੀ ਮੇਰੀ I D ਦਾ ਹੁੰਦਾ ਹੈ ਜੀ, ਉਹ ਸਕਰੀਨਸ਼ਾਟ ਮੈਨੂੰ ਜ਼ਰੂਰ ਪਾ ਦਿਆ ਕਰੋ, ਕਿਉਂਕਿ ਆਪਾਂ ਨੂੰ ਮੇਨ ਇਹੀ ਹੁੰਦਾ ਕਿ ਜੇ ਤੁਹਾਡਾ ਸਕਰੀਨਸ਼ਾਟ ਆਏਗਾ ਆਪਣੇ ਕੋਲੇ ਤਾਂ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਤੁਸੀਂ YouTube ਤੋਂ ਮੈਨੂੰ ਸਬਸਕ੍ਰਾਈਬ ਕਰਕੇ ਮੈਸੇਜ ਕੀਤਾ ਹੈ ਜੀ, ਹੈ ਨਾ। ਤੇ ਬਾਕੀ ਜੀ ਜੋ ਡੀ ਡੀਲਰ ਨੇ, ਹੈ ਨਾ, ਰਿਸ਼ਤੇ ਕਰਵਾਉਂਦੇ ਨੇ ਡੀਲਰ, ਉਹ ਆਪਣੀਆਂ ਵੀਡੀਓ ਤੋਂ ਥੋੜ੍ਹਾ ਦੂਰ ਹੀ ਰਿਹਾ ਕਰਨ, ਕਿਉਂਕਿ ਆਪਾਂ ਜੁਆਇਨਿੰਗ ਰਿਸ਼ਤੇ ਨਹੀਂ ਕਰਵਾਉਂਦੇ ਹੈਗੇ ਜੀ। ਜੋ ਰਿਸ਼ਤੇ ਹੁੰਦੇ ਆਪਣੇ ਕੋਲੇ ਡਾਇਰੈਕਟ ਹੀ ਹੁੰਦੇ ਆ ਅਤੇ ਡਾਇਰੈਕਟ ਰਿਸ਼ਤੇ ਹੀ ਕਰਵਾਈਦੇ ਆ। ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਵਾ, ਡਾਇਰੈਕਟ ਉਹਨਾਂ ਦੇ ਪੇਰੈਂਟਸ ਹੀ ਆਪਣੇ ਨਾਲ ਕੰਟੈਕਟ ਕਰਿਆ ਕਰਨ ਜੀ। ਅਤੇ ਜਿੱਦਾਂ ਕਿ ਹੈ ਨਾ, ਪੇਰੈਂਟਸ ਦੇ ਵਿੱਚੋਂ ਭੈਣ ਭਰਾ ਵੀ ਹੋ ਸਕਦਾ ਹੈ, ਕਜ਼ਨ ਵੀ ਹੋ ਸਕਦਾ ਹੈ, ਮਾਂ ਪਿਓ ਹੋ ਸਕਦੇ ਆ, ਹੈ ਨਾ, ਜਾਂ ਮੁੰਡਾ ਖੁਦ ਹੋ ਸਕਦਾ ਜਾਂ ਕੁੜੀ ਖੁਦ ਹੋ ਸਕਦੀ ਹੈ ਜੀ। ਇਸ ਤਰ੍ਹਾਂ ਡਾਇਰੈਕਟ ਹੀ ਕੰਟੈਕਟ ਕਰਿਆ ਕਰੋ, ਆਪਾਂ ਜੁਆਇਨਿੰਗ ਰਿਸ਼ਤੇ ਨਹੀਂ ਕਰਵਾਉਂਦੇ ਜੀ। ਬਹੁਤ ਇੱਦਾਂ ਦੇ ਮੈਸੇਜ ਮੈਨੂੰ WhatsApp 'ਤੇ ਆ ਜਾਂਦੇ ਆ ਕਿ ਹਾਂਜੀ ਸਾਡੇ ਕੋਲੇ ਜੀ ਪੰਜ ਮੁੰਡੇ ਹੈਗੇ, ਸਾਡੇ ਕੋਲੇ ਜੀ ਚਾਰ ਮੁੰਡੇ ਹੈਗੇ, ਇਹਨਾਂ ਦੇ ਰਿਸ਼ਤੇ ਕਰਵਾ ਦਿਓ ਜੀ। ਮੇਰੇ ਕੋਲੇ ਖੁਦ ਕੋਲੇ ਬਹੁਤ ਡਾਟੇ ਆਏ ਹੁੰਦੇ ਆ ਜੀ। ਮੇਰੀ ਆਦਤ ਇਹ ਹੈ ਕਿ ਮੈਂ ਪਹਿਲਾਂ ਆਪਣੇ ਡਾਟਿਆਂ ਵੱਲ ਧਿਆਨ ਦਿੰਦੀ ਹਾਂ ਜੀ, ਫਿਰ ਕਿਸੇ ਹੋਰ ਦੇ ਡਾਟੇ ਵੱਲ ਧਿਆਨ ਦਿੰਦੀ ਹਾਂ, ਕਿਉਂਕਿ ਮੇਰੇ ਕੋਲੇ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਏ ਹੁੰਦੇ ਆ, ਮੇਨ ਤਾਂ ਆਪਾਂ ਪਹਿਲ ਉਹਨਾਂ ਨੂੰ ਹੀ ਦੇਈਦੀ ਆ ਜਿਨ੍ਹਾਂ ਨੇ ਮੇਰੇ 'ਤੇ ਟਰਸਟ ਕੀਤਾ ਹੁੰਦਾ ਹੈ ਜੀ, ਹੈ ਨਾ। ਅਤੇ ਬਾਕੀ ਜੋ ਵੀ ਪ੍ਰੋਸੈਸ ਤੁਸੀਂ ਪੁੱਛਣਾ ਚਾਹੁੰਦੇ ਹੋ, ਕਿਸੇ ਨੇ ਜੇ ਐਡ ਲਗਵਾਉਣੀ ਆ ਤਾਂ ਐਡ ਦਾ ਪ੍ਰੋਸੈਸ ਵੀ ਆਪਾਂ ਤੁਹਾਨੂੰ WhatsApp 'ਤੇ ਦੱਸ ਦੇਵਾਂਗੇ ਜੀ, ਹੈ ਨਾ। ਉੱਪਰ ਮੈਂ ਆਪਣਾ ਨੰਬਰ ਮੈਂਸ਼ਨ ਕਰ ਦੇਵਾਂਗੀ ਜੀ। ਅਤੇ ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜੋ ਵੀ ਅੱਜ ਮੈਂ ਡਾਟੇ ਪਾਏ ਆ, ਇਹਨਾਂ ਨੂੰ ਉਹਨਾਂ ਦੇ ਜੀਵਨ ਸਾਥੀ ਮਿਲਣ ਦੇ ਵਿੱਚ ਤੁਹਾਡਾ ਸਹਿਯੋਗ ਹੋਵੇ ਜੀ, ਤੁਹਾਡਾ ਯੋਗਦਾਨ ਪੈ ਸਕੇ। ਅਤੇ ਵੱਧ ਤੋਂ ਵੱਧ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਣੇ WhatsApp 'ਤੇ ਤੁਸੀਂ ਸਟੇਟਸ ਲਗਾ ਸਕਦੇ ਹੋ, ਆਪਣੇ Instagram 'ਤੇ ਸਟੋਰੀ ਲਗਾ ਸਕਦੇ ਹੋ, ਆਪਣੇ Facebook ਦੇ ਵਿੱਚ ਵੀ ਸਟੋਰੀ ਲਗਾ ਸਕਦੇ ਹੋ, ਹੈ ਨਾ। ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਜੋ ਵੀ WhatsApp 'ਤੇ ਜਾਂ Instagram 'ਤੇ ਜਾਂ ਕਿਤੇ ਵੀ ਗਰੁੱਪ ਬਣੇ ਹੋਏ ਆ ਜਾਂ YouTube 'ਤੇ, ਹੈ ਨਾ, ਤੁਸੀਂ ਜਿੱਥੇ ਵੀ ਜੁੜੇ ਹੋਏ ਹੋ ਉੱਥੋਂ ਹੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਅਤੇ ਹਾਂਜੀ, ਚੱਲਦੇ ਹਾਂ ਜੀ, ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਜਿਨ੍ਹਾਂ ਨੇ ਵੀ ਗੱਲ ਕਰਨੀ ਹੈ, ਬਾਇਓਡਾਟਾ ਤੁਸੀਂ ਆਪਣਾ ਕਮੈਂਟ ਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ ਤਾਂ WhatsApp 'ਤੇ ਕਰ ਸਕਦੇ ਹੋ ਜੀ। ਮੇਰਾ ਕਾਲਿੰਗ ਟਾਈਮ ਹੈਗਾ ਹੈ ਜੀ ਦਸ ਤੋਂ ਗਿਆਰਾਂ, ਸਿਰਫ ਕਾਲਿੰਗ ਟਾਈਮ ਮੈਂ ਦਸ ਤੋਂ ਗਿਆਰਾਂ ਹੀ ਗੱਲ ਕਰਦੀ ਹਾਂ। ਬਾਕੀ ਐਵਰੀ ਟਾਈਮ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਦੇ ਵਿੱਚ ਆਪਣਾ ਬਾਇਓਡਾਟਾ ਮੈਂਸ਼ਨ ਕਰ ਦਿਆ ਕਰੋ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਕੋਈ ਵੀ ਰਿਸਪੌਂਸ ਜੋ ਵੀ ਹੋਏਗਾ ਤੁਹਾਨੂੰ ਦੱਸ ਦਿਆ ਕਰਾਂਗੀ ਜੀ। Thank you, ਧੰਨਵਾਦ ਜੀ।